ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਸਾਰੀ ਸੰਗਤ ਚੜ੍ਹਦੀ ਕਲਾ ਵਿੱਚ ਹੋਵੇਗੀ। ਤੁਹਾਡੇ ਨਾਲ ਅੱਜ ਆਪਣੀ ਟੀਮ ਦੀਆਂ ਜੋ ਚੱਲ ਰਹੀਆਂ ਸੇਵਾਵਾਂ ਜਾਂ ਹੁਣ ਤੱਕ ਸੇਵਾਵਾਂ ਕੀਤੀਆਂ, ਉਹਨਾਂ ਦਾ ਜ਼ਿਕਰ ਤੁਹਾਡੇ ਨਾਲ ਕਰਨ ਲੱਗੇ ਹਾਂ। ਤੇ ਪਿਛਲੇ ਕੁਝ ਸਮੇਂ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਜਿਹੜਾ ਕੇਸ ਬਠਿੰਡੇ ਵਾਲਾ ਚੱਲਦਾ ਪਿਆ ਵਾ, ਉਸ ਕੇਸ ਵਿੱਚ ਜਥੇ ਦੇ ਦੋ ਸਿੰਘ ਭਾਈ ਜਸਪ੍ਰੀਤ ਸਿੰਘ ਤੇ ਭਾਈ ਨਿਮਰਤਜੀਤ ਸਿੰਘ ਦੋ ਜੇਲ੍ਹ 'ਚ ਨੇ ਤੇ ਭਾਈ Amritpalsinghmehron ਉਹ ਬਾਹਰ ਬੈਠੇ ਨੇ ਤੇ ਦਾਸ ਵੀ ਉਸ ਕੇਸ ਵਿੱਚੋਂ ਥੋੜ੍ਹਾ ਜਿਹਾ ਸਾਈਡ 'ਤੇ ਬੈਠੇ ਆ। ਤੇ ਜੋ ਆਪਣੀ ਟੀਮ ਦੀਆਂ ਹੁਣ ਤੱਕ ਸੇਵਾਵਾਂ ਹੋਈਆਂ ਜਾਂ ਟੀਮ ਦੀ ਜੋ ਹੁਣ ਤੱਕ ਆਪਣੀ ਸੇਵਾ ਚੱਲਦੀ ਪਈ ਆ, ਉਹ ਸਾਰੀ ਹੁਣ ਤੱਕ ਜੋ ਵੀ ਸੇਵਾ ਸੰਪੂਰਨ ਕੀਤੀ ਆ, ਇੱਕ ਵੱਡੇ ਪੱਧਰ 'ਤੇ ਸੰਗਤ ਦੇ ਸਹਿਯੋਗ ਨਾਲ ਜਿਹੜੀ ਸੰਪੂਰਨ ਕੀਤੀ ਆ। ਤੇ ਪਿਛਲੇ ਦਿਨੀਂ ਜਾਂ ਪਿਛਲੇ ਸਮੇਂ ਜਾਂ ਪਿਛਲੇ ਮਹੀਨੇ ਮੰਨ ਲਓ ਜਿਹੜੇ ਆ ਪੰਜਾਬ ਵਿੱਚ ਹੜ੍ਹ ਆਏ ਸੀ, ਉਹਨਾਂ ਹੜ੍ਹਾਂ ਵਿੱਚ ਸੇਵਾ ਨੂੰ ਦੇਖਦਿਆਂ, ਸੇਵਾ ਕਰਦਿਆਂ ਆਪਣੇ ਕੋਲ ਕਾਫੀ ਜਿਹੜੀਆਂ ਸੇਵਾਵਾਂ ਆਈਆਂ ਸੀ ਤੇ ਉਹਨਾਂ ਵਿੱਚ ਜਿਹੜੀਆਂ ਕਾਫੀ ਸੰਪੂਰਨ ਕਰ ਦਿੱਤੀਆਂ ਗਈਆਂ ਵਾ। ਤੇ ਹੁਣ ਤੱਕ ਸੰਗਤਾਂ ਦੇ ਵੱਡੇ ਯੋਗਦਾਨ ਦੇ ਨਾਲ ਜਿਹੜੀਆਂ ਸਾਰੀਆਂ ਸੇਵਾਵਾਂ ਜਿਹੜੀਆਂ ਵਾ ਇਹ ਸੰਪੂਰਨ ਕੀਤੀਆਂ ਗਈਆਂ ਵਾ। ਤੇ ਜਦੋਂ ਇਹ ਸੇਵਾ ਹੜ੍ਹਾਂ ਦੇ ਵਿੱਚ ਸ਼ੁਰੂ ਕੀਤੀ ਸੀ ਤੇ ਉਹਨਾਂ ਵਿੱਚੋਂ ਵੀ ਦਾਸ ਨੇ ਤੁਹਾਡੇ ਨਾਲ ਗੱਲ ਸਾਂਝੀ ਕਰ ਦਈਏ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸਿੰਘ ਸਾਡੇ ਨਾਲ ਸੀ ਤੇ ਮੌਜੂਦ ਇੱਕ ਵੀਰ ਆਪਣਾ ਵਾ ਹਰਪ੍ਰੀਤ ਸਿੰਘ, ਉਹਨੇ ਆਪਣੇ ਵਜੋਂ ਸਾਨੂੰ 1 ਲੱਖ ਰੁਪਏ ਦਾ ਰਾਸ਼ਨ ਲੈ ਕੇ ਦਿੱਤਾ ਸੀ। ਠੀਕ ਆ, ਹੋਰ ਵੀ ਜੰਮੂ ਕਸ਼ਮੀਰ ਤੋਂ ਆਪਣੇ ਭਾਈ ਨੇ, ਉਹਨਾਂ ਨੇ ਸਾਨੂੰ 50,000 ਰੁਪਏ ਨਗਦ ਤੇ 2 ਟਰਾਲੇ ਸਾਨੂੰ ਉਹਨਾਂ ਨੇ ਰਾਸ਼ਨ ਦੇ ਚੁਕਵਾਏ ਸੀ ਤੇ ਲੋੜਵੰਦ ਪਰਿਵਾਰਾਂ ਦੇ ਵਿੱਚ ਵੰਡਣ ਦੀ। ਤੇ ਉਹ ਸਾਰੀ ਸੇਵਾ ਕਰਦੇ ਆ ਤੇ ਉਹਨਾਂ ਅਗਾਂਹ ਜਦੋਂ ਸੇਵਾ ਚੱਲਦੀ ਪਈ ਆ, ਅਗਾਂਹ ਜਿਹੜੀ ਸੇਵਾ ਚੱਲਦੀ ਪਈ ਆ ਉਹ ਹੁਣ ਚੱਲਦੀ ਪਈ ਆ। ਅਸੀਂ ਜਦੋਂ ਇੱਕ ਪਿੰਡ ਵਿੱਚ ਸੇਵਾ ਕਰਨ ਗਏ ਸੀ, ਰਾਸ਼ਨ ਵੰਡਣ ਗਏ ਸੀ ਹੜ੍ਹਾਂ ਦੇ ਵਿੱਚ, ਉਹਨਾਂ ਦੇ ਵਿੱਚ ਸਾਨੂੰ 4 ਜਾਂ 5 ਘਰਾਂ ਦੀਆਂ ਛੱਤਾਂ ਡਿੱਗੀਆਂ ਮਿਲੀਆਂ ਸੀ। ਜ਼ਿਆਦਾ ਮੀਂਹ ਪੈਣ ਕਾਰਨ ਘਰ ਦੇ ਉੱਤੇ ਕਾਨਿਆਂ ਦੀ ਛੱਤ ਸੀ, ਬਾਲੇ ਵੀ ਨਹੀਂ ਪਏ ਸੀ। ਚੋ ਚੋ ਕੇ ਮੀਂਹ ਦੇ ਨਾਲ ਜਿਹੜੀਆਂ ਸੀ ਛੱਤ ਜਿਹੜੀ ਸੀ ਮਿੱਟੀ ਖੁਰ ਗਈ ਤੇ ਛੱਤ ਜਿਹੜੀ ਥੱਲੇ ਡਿੱਗ ਪਈ। ਜਿਹੜੇ ਗਾਡਰ ਸੀ ਉਹ ਖੜ੍ਹੇ ਰਹਿ ਗਏ ਤੇ ਜਿਹੜੀ ਛੱਤ ਸਾਰੀ ਥੱਲੇ ਡਿੱਗ ਪਈ। ਤੇ ਉਹ ਜਿਹੜੀ ਘਰਾਂ ਦੀ ਸਾਰੀ ਸੇਵਾ ਸੀ ਆਪਣੇ ਟੀਮ ਵੱਲੋਂ ਉੱਥੇ ਜੋ ਸੇਵਾ ਕਰਨ ਗਈ, ਉਹਨਾਂ ਨੇ ਸਾਡੇ ਨਾਲ ਜ਼ਿਕਰ ਕੀਤਾ। ਜ਼ਿਕਰ ਕਰਕੇ ਚਲੋ ਦਾਸ ਦੇਖ ਕੇ ਵੀ ਆਇਆ ਤੇ ਉਹਨਾਂ ਦੀ ਜਿਹੜੀ ਛੱਤ ਪਾਉਣ ਦੀ ਘਰ ਦੀ ਜਿਹੜੀ ਸੇਵਾ ਸੀ, ਉਹ ਆਪਾਂ ਸੰਗਤ ਦੀ ਜ਼ਿੰਮੇਵਾਰੀ ਦੇ ਨਾਲ, ਸੰਗਤ ਦੇ ਸਹਿਯੋਗ ਨਾਲ, ਸੰਗਤ ਦੇ ਕਹਿਣ ਤੇ ਅਸੀਂ ਉਹਨੂੰ ਝੋਲੀ ਵਿੱਚ ਪਾਇਆ। ਉਹਨਾਂ ਵਿੱਚੋਂ ਇੱਕ ਘਰ ਦੀ ਜ਼ਿਆਦਾ ਖਸਤਾ ਹਾਲਤ ਸੀ, ਉਹਦੀ ਜਿਹੜੀ ਕੰਧਾਂ ਸੀ ਥੱਲੇ ਮਿੱਟੀ ਸੀ, ਨੀਹਾਂ ਬਹਿ ਗਈਆਂ, ਕੰਧ ਪਾੜ ਗਈ, ਇੱਕ ਕੰਧ ਡਿੱਗ ਪਈ। ਉਸ ਘਰ ਦੀ ਹੁਣ ਆਪਣੀ ਟੀਮ ਵੱਲੋਂ ਜਿਹੜੀ ਆ ਸੇਵਾ ਚੱਲਦੀ ਪਈ ਆ। ਤੇ ਇੱਕ ਸੇਵਾ ਤੁਹਾਨੂੰ ਦੱਸ ਦਈਏ ਵੀ ਜਦੋਂ ਆਪਣਾ ਆ ਬਠਿੰਡੇ ਵਾਲਾ ਭਾਬੀ ਵਾਲਾ ਕੇਸ ਨਹੀਂ ਸੀ ਹੋਇਆ, ਨਹੀਂ ਸੀ ਕਤਲ ਪਿਆ ਜਾਂ ਨਹੀਂ ਕਤਲ ਕੀਤਾ, ਠੀਕ ਆ, ਤੇ ਉਹ ਤੋਂ ਪਹਿਲੋਂ ਇੱਕ ਪਰਿਵਾਰ ਦੀ ਸੇਵਾ ਚੱਲਦੀ ਪਈ ਸੀ। ਬਜ਼ੁਰਗ ਗੁਰਸਿੱਖ ਪਰਿਵਾਰ ਸੀ, ਸਾਰਾ ਹੀ ਘਰ ਦਾ ਕਮਾਈ ਦਾ ਸਾਧਨ ਨਹੀਂ ਹੈਗਾ ਸੀ ਕੋਈ, ਤੇ ਹੈ ਜ਼ਿਮੀਂਦਾਰ ਸੀ ਪਰ ਕਮਾਈ ਦਾ ਸਾਧਨ ਕੋਈ ਨਹੀਂ ਸੀ ਹੈਗਾ। ਉਹਨਾਂ ਦੇ ਘਰ ਦੀ ਜਿਹੜੀ ਸੇਵਾ ਚੱਲਦੀ ਪਈ ਸੀ ਤੇ ਅਸੀਂ ਮਾਫੀ ਚਾਹੁੰਦੇ ਪਰਿਵਾਰ ਕੋਲੋਂ ਵੀ ਜਿਹੜੀ ਉਹ ਸੇਵਾ ਵਾ, ਸਾਨੂੰ ਕੇਸ ਪੈਣ ਕਰਕੇ ਉਹ ਜਿਹੜੀ ਸੇਵਾ ਸਾਰੀ ਆ ਘਰ ਦੀ ਵਿੱਚੇ ਹੀ ਖਿਲਾਰਨੀ ਪਈ, ਜਿਹੜੀ ਉਸਾਰੀ ਵਿੱਚੇ ਖਿਲਾਰਨੀ ਪਈ, ਉਹ ਵੀ ਇੱਕ ਸੇਵਾ ਜਿਹੜੀ ਆ ਵਿੱਚੇ ਹੀ ਖੜੀ ਆ। ਉਹ ਪਰਿਵਾਰ ਸਾਨੂੰ ਸੁਨੇਹੇ ਲਾਉਂਦਾ ਵਾ, ਜਿਹੜੇ ਵੀਰਾਂ ਰਾਹੀਂ ਸਾਨੂੰ ਉਹ ਸੇਵਾ ਮਿਲੀ ਸੀ, ਤੇ ਉਹ ਪਰਿਵਾਰ ਦੀ ਸੇਵਾ ਵੀ ਜਿਹੜੀ ਉਸਾਰੀ ਆ ਖਲੋਤੀ ਆ ਹਜੇ, ਪਰ ਚਲੋ ਉਸ ਪਰਿਵਾਰ ਕੋਲ ਰਹਿਣ ਦੀ ਜਗ੍ਹਾ ਹੈਗੀ। ਉਹਨਾਂ ਨਾਲ ਗੱਲ ਕਰਕੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ ਰਹਿਣ ਦੀ ਜਗ੍ਹਾ ਹੈਗੀ ਆ, ਤੁਸੀਂ ਹਜੇ ਸਬਰ ਕਰੋ ਤੇ ਆਪ ਜੀ ਦਾ ਘਰ ਅਸੀਂ ਜਲਦੀ ਤੁਹਾਡੇ ਘਰ ਦੀ ਸੇਵਾ ਜਿਹੜੀ ਸੰਪੂਰਨ ਕਰਵਾਵਾਂਗੇ। ਤੇ ਜਿਹੜੀ ਹੁਣ ਮੌਜੂਦਾ ਸਮੇਂ ਦੇ ਵਿੱਚ ਸੇਵਾ ਚੱਲਦੀ ਪਈ ਆ, ਜਿਹੜੀ 4-5 ਘਰਾਂ ਦੀ ਆਪਣੀ ਟੀਮ ਵੱਲੋਂ ਸੇਵਾ ਲਈ ਗਈ ਆ, ਉਹਨਾਂ ਵਿੱਚੋਂ ਇੱਕੋ ਹੀ ਘਰ ਦੀ ਜਿਹੜੀ ਸਾਰੀ ਉਸਾਰੀ ਆ, 2 ਕਮਰੇ ਇੱਕ ਰਸੋਈ ਜਿਹੜੀ ਆ ਆਪਣੀ ਟੀਮ ਵੱਲੋਂ ਪਾ ਕੇ ਦਿੱਤੀ ਜਾਣੀ ਪਰਿਵਾਰ ਨੂੰ। ਪਰਿਵਾਰ ਦੇ ਵਿੱਚ ਜ਼ਿਕਰ ਕੀਤਾ ਵਾ ਪੇਜ ਤੇ ਆਪਣੇ, ਚਲੋ ਪੋਸਟ ਪਈ ਆ, ਸਟੋਰੀਆਂ ਪਈਆਂ ਵਾ, ਇੱਕ ਭੈਣ ਆ, ਉਹਨਾਂ ਦੇ ਪਿਤਾ ਜੀ ਆ, ਛੋਟਾ ਭਾਈ ਆ ਜਿਹੜਾ ਕੰਮ ਸਿੱਖਦਾ ਪਿਆ ਵਾ, ਤੇ ਜਿਹੜੇ ਬਜ਼ੁਰਗ ਬਾਪੂ ਜੀ ਉਹ ਮੰਡੀ 'ਚ ਕੰਮ ਕਰਦੇ ਸੀ। ਤੇ ਚਲੋ ਹੁਣ ਉਹ ਜਦੋਂ ਘਰ ਦੀ ਉਸਾਰੀ ਸ਼ੁਰੂ ਕੀਤੀ ਆ ਤੇ ਭਾਈ ਵੀ ਘਰੇ ਆ ਤੇ ਬਾਪੂ ਜੀ ਵੀ ਨਾਲ ਆਪਣੇ ਲੱਗੇ ਪਏ ਆ। ਤੇ ਅਸੀਂ ਉਹ ਸੇਵਾ ਦਾ ਜ਼ਿਕਰ ਕਰਦੇ ਹਾਂ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਹੁਣ ਤੱਕ ਜਿੰਨੀ ਵੀ ਸੇਵਾ ਆਈ ਆ ਆਪਣੇ ਉਸ ਪਰਿਵਾਰ ਦੇ ਘਰ ਦੀ ਉਸਾਰੀ ਕਰਾਉਣ ਵਾਸਤੇ, ਤੇ ਅਗਾਂਹ ਵੀ ਸਾਨੂੰ ਲੋੜ ਪੈਣੀ। ਜਿਹੜੀ ਹੁਣ ਤੱਕ ਸਾਡੇ ਕੋਲ ਸੇਵਾ ਆਈ ਆ ਤਕਰੀਬਨ 50 ਤੋਂ 60 ਜਾਂ 70 ਹਜ਼ਾਰ ਰੁਪਈਆ ਇੰਨੀ ਕੁ ਸਾਨੂੰ ਉਸਾਰੀ ਦੀ ਸੇਵਾ ਆਈ ਆ, ਜਿਸ ਵਿੱਚ ਮਿਸਤਰੀ ਨਾਲ ਜ਼ਿਕਰ ਕੀਤਾ ਸੀ ਵੀ ਕਿੰਨਾ ਖਰਚਾ ਸਾਰਾ ਆਊਗਾ। ਮਿਸਤਰੀ ਵੱਲੋਂ ਜਿਹੜਾ ਖਰਚਾ ਦਿੱਤਾ ਗਿਆ ਵਾ ਵੀ ਇਸ ਘਰ ਤੇ ਸਾਰਾ ਉਸਾਰੀ ਕਰਕੇ ਉਤਲੇ ਬੰਨੇ ਛੱਤ ਪਾ ਕੇ 2.5 ਤੋਂ 3 ਲੱਖ ਰੁਪਈਆ ਖਰਚਾ ਆ ਜਾਊਗਾ। ਚਲੋ ਨਾਲ ਨਾਲ ਸੰਗਤ ਨੂੰ ਸੁਨੇਹਾ ਲਾਈ ਜਾਂਦੇ ਆ, ਸੇਵਾ ਸਾਨੂੰ ਆਈ ਜਾਂਦੀ ਆ, ਪਰ ਸਾਡੇ ਜੋ ਇਸ ਵਕਤ ਸੇਵਾ ਸਾਡੀ ਚੱਲਦੀ ਪਈ ਜਾਂ ਸਾਡੇ ਜੋ ਕੇਸ ਵਿੱਚ ਜਾਂ ਹੋਰ ਬੰਨੇ ਜਿਹੜੇ ਸਾਨੂੰ ਸਾਡਾ ਖਰਚਾ ਆ ਜਾਂਦਾ ਵਾ ਸੇਵਾ ਦੇ ਵਿੱਚੋਂ, ਕਹਿ ਸਕਦੇ ਜਿਵੇਂ ਵਕੀਲ ਨੂੰ ਪੈਸੇ ਦੇਣੇ, ਠੀਕ ਆ, ਜਾਂ ਕਿਸੇ ਵੇਲੇ ਕਿਸੇ ਆਪਣੇ ਹੀ ਭਾਈ ਦੇ ਪਿੱਛੇ ਜੇ ਚਲੋ ਐਕਸੀਡੈਂਟ ਹੋ ਗਿਆ ਸੀ, ਉਹਨੂੰ ਕਾਫੀ ਚਲੋ ਪਿੱਛੇ ਜੇ ਪੈਸੇ ਦਿੱਤੇ, ਕਾਫੀ ਵੀਰਾਂ ਤੋਂ ਮੰਗਵਾਏ, ਤੇ ਸਾਨੂੰ ਮਾਇਆ ਦੀ ਲੋੜ ਜਿਹੜੀ ਹੁਣ ਪੈ ਰਹੀ ਆ, ਇੱਕ ਵੱਡੇ ਪੱਧਰ ਤੇ ਲੋੜ ਪੈ ਰਹੀ ਆ। ਤੇ ਸੰਗਤ ਨੂੰ ਬੇਨਤੀ ਕਰਦੇ ਹਾਂ, ਤੁਹਾਡੀ ਆਪਣੀ ਟੀਮ ਆ ਜਿਹੜੇ ਜ਼ਮੀਨ ਲੈਵਲ ਤੇ ਹੁਣ ਤੱਕ ਸੇਵਾ ਕਰਦੀ ਆਈ ਆ, ਤੇ ਅਗਾਂਹ ਵੀ ਆਪ ਦੇ ਸਹਿਯੋਗ ਨਾਲ ਹੀ ਇਹ ਸੇਵਾ ਨਿਰੰਤਰ ਜਾਰੀ ਰਹੂਗੀ। ਜਿੰਨੇ ਜੋਗੇ ਅਸੀਂ ਹੈਗੇ ਆ ਆਪਣੇ ਪੰਜਾਬ ਦੇ ਨਾਲ, ਪੰਥ ਦੇ ਨਾਲ ਸੇਵਾ ਦੇ ਵਿੱਚ ਅਸੀਂ ਖੜ੍ਹੇ ਹਾਂ, ਤੇ ਇਸੇ ਤਰ੍ਹਾਂ ਹੀ ਅਸੀਂ ਇਹ ਜਿਹੜੀ ਸਾਡੀ ਜੰਗ ਆ, ਲੜਾਈ ਆ, ਜਾਰੀ ਰਹੂਗੀ। ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਵੀ ਜਿਹੜੀਆਂ ਸੇਵਾਵਾਂ ਦਾ ਜ਼ਿਕਰ ਤੁਹਾਡੇ ਨਾਲ ਸਾਰੀਆਂ ਨਾਲ ਕਰਦੇ ਰਹਾਂਗੇ, ਪਰ ਜਿਹੜੀ ਮੌਜੂਦਾ ਸਥਿਤੀ ਵਿੱਚ ਸਾਡੇ ਕੋਲ ਸੇਵਾ ਆਈ ਪਈ, ਅਸੀਂ ਉਹੀ ਸੇਵਾ ਕਰਕੇ ਫਿਰ ਅਸੀਂ ਅਗਲੀ ਸੇਵਾ ਕਰਾਂਗੇ। ਸਾਨੂੰ ਕਾਫੀ ਵੀਰਾਂ ਦੇ ਮੈਸੇਜ ਆਉਂਦੇ ਆ, ਵੀਰ ਜੀ ਆਹ ਲੋੜਵੰਦ ਪਰਿਵਾਰ ਆ, ਤੇ ਕਾਫੀ ਕਈ ਵਾਰ ਭੈਣਾਂ ਦੇ ਜ਼ਿਕਰ ਆਉਂਦਾ ਭੈਣੇ ਵੀ ਵੀਰੇ ਸਾਡਾ ਘਰ ਦਾ ਝਗੜਾ ਵਾ, ਘਰ ਦੀ ਲੜਾਈ ਆ, ਸਹੁਰਾ ਪਰਿਵਾਰ ਤੰਗ ਪਰੇਸ਼ਾਨ ਕਰਦਾ। ਅਸੀਂ ਉਹਨਾਂ ਨੂੰ ਦੱਸ ਦਈਏ ਵੀ ਅਸੀਂ ਹਜੇ ਕਿਸੇ ਵੀ ਇਹੋ ਜਿਹੇ ਮਸਲੇ ਵਿੱਚ ਆ ਜਾ ਕਿਤੇ ਨਹੀਂ ਸਕਦੇ, ਠੀਕ ਹੈ, ਕਿਉਂਕਿ ਸਾਡੇ ਉੱਤੇ ਕੇਸ ਚੱਲਦਾ ਪਿਆ ਵਾ ਤੇ ਉਹ ਕੇਸ ਦੀ ਸਾਡੀ ਜਿਹੜੀ ਜ਼ਮਾਨਤ, ਜਿਹੜੇ ਉਹ ਕੇਸ ਦੀ ਜਿਹੜੀ ਆ ਸਾਡੇ ਸਥਿਤੀ, ਉਹਦੇ ਵਿੱਚ ਬੇਲ ਲੱਗੀ ਪਈ ਆ, ਠੀਕ ਆ। ਜਿੰਨਾ ਟਾਈਮ ਸਾਡਾ ਇਹ ਕੇਸ ਖਤਮ ਨਹੀਂ ਹੋ ਜਾਂਦਾ ਜਾਂ ਦਾਸ ਦੀ ਜਾਂ ਮਹਾਰਾਜ ਕਿਰਪਾ ਬੇਲ ਨਹੀਂ ਹੋ ਜਾਂਦੀ, ਓਨਾ ਟਾਈਮ ਅਸੀਂ ਕਿਸੇ ਵੀ ਪਰਿਵਾਰ ਦੇ ਨਿੱਜੀ ਮਸਲੇ ਵਿੱਚ ਕਿਤੇ ਵੀ ਆ ਜਾ ਨਹੀਂ ਸਕਦੇ, ਸਾਨੂੰ ਮਾਫ ਕਰਿਓ। ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਸਾਡਾ ਇਹਨਾਂ ਸੇਵਾਵਾਂ ਦੇ ਵਿੱਚ ਜਿਹੜੇ ਸਾਡੇ ਟੀਮ ਦੇ ਮੈਂਬਰ ਬਕਾਇਦਾ ਸਾਨੂੰ ਸਿਰਫ ਉਹੀ ਮਾਇਆ ਭੇਜ ਰਹੇ ਆ। ਹਾਂ, ਜਿਹੜੇ ਹੋਰ ਵੀ ਵੀਰ ਭਾਈ ਸਾਡੇ ਨਾਲ ਘੱਟੋ ਘੱਟ ਇਸ ਪੇਜ ਤੇ 30,000 ਸੰਗਤ ਜੁੜੀ ਆ, ਤੇ 30,000 ਦੇ ਵਿੱਚੋਂ ਸਿਰਫ ਸਾਡੀ ਕੁਝ ਕੁ ਹੀ ਟੀਮ ਦੇ ਮੈਂਬਰ ਆ ਜਾਂ ਸਾਨੂੰ ਪ੍ਰੇਮ ਕਰਨ ਵਾਲੇ ਸਾਡੇ ਭੈਣਾਂ ਜਾਂ ਸਾਡੇ ਵੀਰ, ਉਹੀ ਸਾਨੂੰ ਮਾਇਆ ਭੇਜਦੇ ਆ, ਠੀਕ ਆ। ਤੇ ਅਸੀਂ ਸੰਗਤ ਨੂੰ ਹੋਰ ਵੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਇੱਕ ਵੱਡੇ ਪੱਧਰ ਤੇ ਆਪਾਂ ਜਿਹੜੀ ਟੀਮ ਆ ਇਹ ਆਪਾਂ ਖੜ੍ਹੀ ਕਰੀਏ, ਤਾਂ ਜੋ ਆਪਣੇ ਗਰੀਬ ਜਿਹੜੇ ਸਿੱਖ ਆ ਉਹਨਾਂ ਦਾ ਆਸਰਾ ਬਣ ਸਕੀਏ, ਠੀਕ ਆ। ਉਹਨਾਂ ਨੂੰ ਮਹਿਸੂਸ ਨਾ ਹੋਣ ਦਈਏ ਗਰੀਬ ਸਿੱਖ ਹੋਣ ਦਾ, ਉਹਨਾਂ ਦੇ ਨਾਲ ਖੜਾਂਗੇ। ਜਿਹੜੇ ਆਪਣੇ ਗਰੀਬ ਸਿੱਖ ਅੱਜ ਈਸਾਈ ਬਣਦੇ ਜਾਂਦੇ ਆ, ਕ੍ਰਿਸਚਨ ਬਣਦੇ ਜਾਂਦੇ ਆ, ਉਹਨਾਂ ਨੂੰ ਵਰਗਲਾ ਕੇ ਜਾਂ ਭਰਮਾ ਕੇ ਜਾਂ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਜਿਹੜਾ ਧਰਮ ਤਬਦੀਲ ਕੀਤਾ ਜਾਂਦਾ ਵਾ, ਉਹਨਾਂ ਦੇ ਨਾਲ ਆਪਾਂ ਖੜੀਏ। ਉਹਨਾਂ ਨੂੰ ਗਰੀਬ ਸਿੱਖ ਹੋਣ ਦੇ ਨਾਤੇ ਆਪਣਾ ਫਰਜ਼ ਬਣਦਾ ਵਾ। ਜਿਹੜੇ ਪਰਿਵਾਰ ਜਾਂ ਜਿਹੜੇ ਗੁਰਸਿੱਖ ਪਰਿਵਾਰ ਜਾਂ ਜਿਹੜੇ ਵੀਰ ਭਾਈ ਕਾਫੀ ਚਲੋ ਮਹਾਰਾਜ ਨੇ ਇਹਨਾਂ ਨੂੰ ਜਾਇਦਾਦ ਬਖਸ਼ੀ ਆ ਅਮੀਰ, ਉਹਨਾਂ ਨੂੰ ਆਪਾਂ ਉਹਨਾਂ ਦੇ ਨਾਲ ਖੜ੍ਹ ਕੇ ਤੇ ਆਪਾਂ ਉਹਨਾਂ ਨੂੰ ਆਪਣੇ ਧਰਮ ਦੇ ਵਿੱਚ ਹੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੂੰ ਨਾਲ ਰੱਖੀਏ ਤੇ ਆਪਾਂ ਰਲ ਕੇ ਹੰਭਲਾ ਮਾਰੀਏ ਇਸ ਟੀਮ ਦਾ, ਵੱਡੇ ਪੱਧਰ ਤੇ ਸਾਡਾ ਸਹਿਯੋਗ ਦੇਣ ਤੇ ਗੁਰੂ ਸਾਹਿਬ ਕਿਰਪਾ ਕਰਨ। ਚਲੋ ਇੰਨੀ ਵੱਡੀ ਆਪਣੇ ਕੋਲ ਹਜੇ ਟੀਮ ਜਾਂ NGO ਸੰਸਥਾ ਨਹੀਂ ਹੈਗੀ, ਜਿੰਨੀ ਮਾਇਆ ਆਪਣੇ ਕੋਲ ਕਹਿ ਸਕਦੇ ਜਿੰਨੀ ਸੇਵਾ ਆਉਂਦੀ ਆ ਤੇ ਓਨੀ ਮਾਇਆ ਆਪਣੇ ਕੋਲ ਨਹੀਂ ਹੁੰਦੀ, ਤੇ ਮਾਇਆ ਦੇ ਹਿਸਾਬ ਨਾਲ ਹੀ ਅਸੀਂ ਸੇਵਾ ਕਰਦੇ ਹਾਂ। ਤੇ ਮਾਇਆ ਜਿੰਨੀ ਹੁੰਦੀ ਓਨੀ ਮਾਇਆ ਵਰਤ ਕੇ ਫਿਰ ਅਸੀਂ ਅਗਲੇ ਬੰਨੇ ਕੋਈ ਨਵੀਂ ਸੇਵਾ ਕਰਦੇ ਹਾਂ। ਤੇ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਡੇ ਪੱਧਰ ਤੇ ਆਪਣੀ ਇਸ ਟੀਮ ਦਾ ਸਾਥ ਦੇਣ। ਜਿਨ੍ਹਾਂ ਦਾ ਵੀ ਜਿਸ ਤਰ੍ਹਾਂ ਦਾ ਵੀ ਕੋਈ ਯੋਗਦਾਨ ਕਰ ਸਕਦਾ ਮਾਇਆ ਵਜੋਂ, ਇਹ ਕਿਸੇ ਵੀ ਤਰੀਕੇ ਦਾ ਰਾਸ਼ਨ ਵਜੋਂ ਕੋਈ ਵੀ, ਅਸੀਂ ਕਿਸੇ ਨੂੰ ਨਾ ਤੇ ਕਿਸੇ ਕੋਲੋਂ ਮੰਗਦੇ ਹਾਂ, ਨਾ ਕਿਸੇ ਨੂੰ ਕਹਿੰਦੇ ਵੀ ਸਾਨੂੰ ਇਹ ਚੀਜ਼ ਚਾਹੀਦੀ ਆ। ਇਸ ਕਰਕੇ ਜਿਹੜੀ ਵੀ ਸੰਗਤ ਦਾ ਜਿਹੜਾ ਵੀ ਕੋਈ ਯੋਗਦਾਨ ਪਾਉਣਾ ਚਾਹੁੰਦਾ ਵਾ ਤੇ ਜ਼ਰੂਰ ਸਾਥ ਦੇਣ ਵੱਡੇ ਪੱਧਰ ਤੇ। ਤੁਹਾਡੀ ਇਹ ਆਪਣੀ ਟੀਮ ਆ ਭਾਈ Amritpalsinghmehron ਦੀ, ਤੇ ਇਸ ਜਥੇਬੰਦੀ ਦਾ ਨਾਮ ਆਪਾਂ Kaum De Rakhe ਸੰਤਾਂ ਦੇ ਨਾਮ ਤੇ ਰੱਖਿਆ ਗਿਆ ਵਾ। ਤੇ ਜਿੱਥੇ ਸਾਡੇ ਨਾਲ ਸਾਨੂੰ ਪੰਥ ਦੀ ਵੀ ਲੋੜ ਪੈਂਦੀ ਆ, ਪੰਥ ਨੂੰ ਸਾਡੀ ਲੋੜ ਵੀ ਪੈਂਦੀ ਆ, ਅਸੀਂ ਆਪਣੇ ਪੰਥ ਦੇ ਨਾਲ ਖੜੇ ਹਾਂ ਤੇ ਪਹਿਲੋਂ ਵੀ ਪੰਥ ਦੀ ਸੇਵਾ ਕਰਦੇ ਆਏ ਹਾਂ ਤੇ ਅਗਾਂਹ ਵੀ ਗੁਰੂ ਸਾਹਿਬ ਕਿਰਪਾ ਕਰੇ ਸੰਗਤਾਂ ਦੇ ਆਸਰੇ, ਸੰਗਤਾਂ ਦੇ ਸਹਿਯੋਗ ਨਾਲ ਇਹ ਸੇਵਾ ਕਰਦੇ ਰਹਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਤੇ ਬੋਲਦਿਆਂ ਵੱਧ ਘੱਟ ਬੋਲੀ ਗਈ ਹੋਵੇ ਗੱਲ ਕੋਈ, ਕਿਸੇ ਨੂੰ ਸ਼ਬਦ ਗਲਤ ਲੱਗਾ ਹੋਵੇ ਤਾਂ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।